ਦੀ ਰੇਡ ਪਈ ਹੋਈ, ਉੱਡਦੀ ਹੋਈ ਧੂੜ ਆ। ਥੋਪੀਆ, ਗੁਰੂ ਥੋਪੀਆ, ਗੁਰੂ ਥੋਪੀਆ ਸ਼ੀਸ਼ਰ ਵਾਲਾ ਆ, ਗੁਰੂ ਥੋਪੀਆ ਦਾ ਸ਼ੀਸ਼ਰ ਵਾਲਾ। ਕਬੱਡੀ, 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 ਕਬੱਡੀ।
ਸਿਰਾ। ਸਿਰਾ, ਸਿਰਾ ਜਿੱਤਣਾ ਹੈ। ਤੇ ਉਸਤਾਦ ਜੀ, ਤੁਸੀਂ ਕੀ ਅੰਦਾਜ਼ਾ ਲਾਇਆ, ਦੱਸੋ ਯਾਰਾ।
ਲਾ ਦੇਖਦਾ ਮੈਂ ਮੂਰੀਆ ਆ ਕਿਹੋ ਜਿਹਾ ਕਮਾਲ ਦਿਖਾਉਂਦਾ ਸ਼ੀਸ਼ਰ ਵਾਲਾ, ਔਰ ਦੂਸਰੇ ਪਾਸੇ ਗੁਰੂ ਥੋਪੀਆ ਫਿਰ ਕਰਦਾ ਕੋਸ਼ਿਸ਼ ਟੱਕਣ ਦੀ। ਅੱਜ ਦੇਖਦਾ ਵੀ ਗੱਲ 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 ਹੈ ਆ ਹਾ ਹਾ।
ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ। ਗੋਬਿੰਦਪੁਰੀ ਮਾਲੇ ਦੀ ਰੇਡ ਇਸ ਲਈ ਗੁਰੂ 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 ਥੋ ਸਿਰੇ ਦੀ ਟੱਕਰ ਹੈ। ਆ ਗੁਰੂ ਸਿਰਾ ਲਾਈ ਜਾਂਦਾ ਹੈ, ਆ ਗੁਰੂ।
ਇਹ ਉਧਰ ਨੂੰ ਹੋਇਆ ਫਿਰਦਾ ਹੈ। ਇਹ ਕਹਿੰਦੇ ਗੱਲ ਹਾਰਲੇ ਤੇ ਅਮਨੀ ਆ ਜਾ।
ਗੁਰੂ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ ਗੁਰੂ।
ਮੇਰੇ ਮਿੱਤਰੋ, ਰੇਡ ਪੈਂਦੀ ਦੁਨੀਆ ਵੇਖ ਰਹੀ ਹੈ। ਕੱਠ ਵੀ ਕਹਿੰਦੇ ਐਨ ਚੋਟੀ ਦਾ ਆ। ਲੁੱਤਰ ਫੜ ਲਿਆ ਇਹਨਾਂ ਨੇ।
ਥਾਉਪੀਆ ਨਕੋਦਰ ਦੀ ਟੀਮ ਦੇ ਕੋਚ ਸਨੀ ਕੁਹਾੜ ਨੂੰ ਦੋ ਹਜ਼ਾਰ ਰੁਪਿਆ ਜੁਰਮਾਨਾ ਹੈ। ਦੋ ਹਜ਼ਾਰ ਰੁਪਿਆ ਜਿਹੜਾ ਜੁਰਮਾਨਾ ਕੀਤਾ ਜਾ ਰਿਹਾ ਹੈ। ਸਾਹਮਣੇ ਇਸ ਵੇਲੇ ਨੌਜਵਾਨ ਐਨ ਲੁੱਦਰ ਦੀ ਰੇਡ, ਲੁੱਦਰ ਇਹ ਥੋਪੀ ਵਾਲੇ ਨੇ ਐਂਡ ਕਰਾਤਾ। ਗੁਰੂ ਨੇ ਸਿਰਾ ਲਾਤਾ ਹੈ, ਗੁਰੂ ਥੋਪੀਏ ਨੇ।